ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤੁਹਾਨੂੰ ਦੱਸ ਰਹੇ ਹਾਂ ਕਿ ਜਾਮਣਾ ਦਾ ਜੂਸ ਕਿਵੇਂ ਘਰੇ ਤਿਆਰ ਕੀਤਾ ਜਾਂਦਾ ਹੈਗਾ। ਆਪਾਂ ਪਾਣੀ ਲਿਆ, ਕਿਲੋ ਸਾਰਾ ਪਾਣੀ ਲੈ ਕੇ ਵਿੱਚ ਜਾਮਣਾ ਪਾਈਆਂ। ਜਾਮਣਾ ਵੀ ਕਿਲੋ ਕੁ ਦੇ ਕਰੀਬ ਸੀਗੀਆਂ, ਆਲੂ ਬੁਖਾਰੇ ਵੀ ਕਿਲੋ ਕੁ ਦੇ ਕਰੀਬ ਸੀਗੇ। ਪਾ ਕੇ ਵਿੱਚ ਸੌਂਫ ਪਾ ਕੇ ਤੇ ਦੂਜੇ ਪਾਸੇ ਅੱਧਾ ਕੁ ਕਿਲੋ ਆਪਾਂ ਗੁੜ ਲਿਆ, ਗੁੜ ਦੀ ਆਪਾਂ ਚਾਸਨੀ ਬਣਾਈ। ਇੱਧਰ ਆਪਾਂ ਜਾਮਣਾ ਨੂੰ ਚੰਗੀ ਤਰ੍ਹਾਂ ਰਿੰਨੀ ਗਏ, ਪਕਾਈ ਗਏ ਤੇ ਉਹ ਆਲੂ ਬੁਖਾਰਿਆਂ ਤੋਂ ਸਾਰਿਆਂ ਤੋਂ ਲਹਿ ਕੇ ਨਿਕਲ ਕੇ ਤੇ ਜੂਸ ਬਣ ਗਿਆ। ਜਦੋਂ ਜੂਸ ਬਣ ਗਿਆ, ਮੋਟੀ ਛਾਣਨੀ ਲੈ ਕੇ ਆਪਾਂ, ਇਹ ਬਰੀਕ ਸੀ ਛਾਣਨੀ ਮੇਰੇ ਕੋਲੇ, ਮੋਟੀ ਲੈ ਕੇ ਤੁਸੀਂ ਇਹਨੂੰ ਜੂਸ ਨੂੰ ਕੱਢ ਲਿਓ, ਚੰਗੀ ਤਰ੍ਹਾਂ ਭਾਂਡੇ 'ਚ ਪੁਣ ਲਿਓ, ਕਿਸੇ ਵੀ ਭਾਂਡੇ 'ਚ, ਖੁੱਲ੍ਹੇ 'ਚ। ਨਾਲ ਚਾਸ਼ਨੀ ਲੈ ਕੇ ਪੁਣ ਕੇ ਤੇ ਇੱਧਰ ਕੜਾਹੀ ਦੇ ਵਿੱਚ ਇੱਕ ਸਾਈਡ ਤੇ ਚਾਸ਼ਨੀ ਪਾ ਲਓ ਤੇ ਬਾਅਦ ਵਿੱਚ ਇਹ ਕੱਢਿਆ ਹੋਇਆ ਜੂਸ ਸਾਰਾ ਉਹਦੇ ਵਿੱਚ ਹੀ ਪਾ ਲਿਓ, ਐਡ ਕਰ ਲਿਓ। ਤੇ ਐਡ ਕਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਫੇਰ ਪਕਾਉਣ ਲੱਗ ਜਿਓ। ਪਕਾਉਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨੂਣ ਪਾਉਣਾ। ਨੂਣ ਪਾ ਕੇ ਆਪਾਂ ਨਿੰਬੂ ਦਾ ਰਸ ਪਾ ਕੇ ਇਹਦੇ ਉੱਪਰ ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਣਾ, ਹਿਲਾਈ ਜਾਣਾ। ਜਦੋਂ ਆਪਾਂ ਹਿਲਾਈ ਜਾਵਾਂਗੇ, ਇਹਦੇ ਉੱਪਰ ਝੱਗ ਜਿਹੀ ਬਣ ਜੂਗੀ। ਜਦੋਂ ਝੱਗ ਬਣ ਗਈ ਤੇ ਆਪਾਂ ਉਹ ਨਿੰਬੂ ਦਾ ਰਸ ਸਾਰਾ ਕੁਛ ਓਕੇ ਰੈਡੀ ਕਰ ਲਿਆ। ਪਾਉਣ ਤੋਂ ਬਾਅਦ ਆਪਾਂ ਇਹਨੂੰ ਝੱਗ ਬਣਨ ਤੋਂ ਬਾਅਦ ਆਪਾਂ ਬੰਦ ਕਰ ਦਾਂਗੇ ਤੇ ਫਿਰ ਆਪਾਂ ਠੰਡਾ ਹੋਣ ਤੋਂ ਬਾਅਦ ਕੰਟੇਨਰ 'ਚ ਪਾ ਲਾਂਗੇ ਤੇ ਫਿਰ ਆਪਾਂ ਕੰਟੇਨਰ ਦੇ ਵਿੱਚ ਪਾ ਕੇ ਤੇ ਆਪਾਂ ਲੰਬੇ ਸਮੇਂ ਲਈ ਰੱਖ ਸਕਦੇ ਹਾਂ। ਧੰਨਵਾਦ ਜੀ।